ਜਿਹੜੀ ਆਮ ਆਦਮੀ ਪਾਰਟੀ ਹੈ ਬਾਈ ਜੀ, ਹੁਣ ਧਿਆਨ ਨਾਲ ਸੁਣਿਓ ਮੈਨੂੰ ਦੋ ਤਿੰਨ ਮਿੰਟ। ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇੱਕ ਆਮ ਆਦਮੀ ਪਾਰਟੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਪ੍ਰਾਈਵੇਟ ਕੰਪਨੀ, ਤੇ ਉਹ ਕੇਜਰੀਵਾਲ ਦੇ ਨਾਮ ਤੇ ਰਜਿਸਟਰਡ ਹੋਈ ਹੋਈ ਹੈ। ਉਹਦਾ ਮਾਲਕ ਕੱਲਾ ਕੇਜਰੀਵਾਲ ਹੈ, ਉਹਦੇ ਨਾਲ ਕੋਈ ਪਾਰਟਨਰ ਨਹੀਂ। ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਨਿਸ਼ਾਨ ਹੈ ਨਾ, ਉਹ ਵੀ ਕੇਜਰੀਵਾਲ ਦੇ ਨਾਮ ਤੇ ਰਜਿਸਟਰਡ ਹੋਇਆ ਹੋਇਆ। ਮੈਂ ਇਹ ਲਾਈਵ ਕਹਿ ਰਿਹਾ, ਮੇਰੀ ਇਹ ਲਾਈਵ ਸਟੇਟਮੈਂਟ ਹੈ, ਰਿਕਾਰਡ ਕਰ ਲਓ। ਤੇ ਇਹ ਜਿਹੜੀ ਕੰਪਨੀ ਹੈ ਆਮ ਆਦਮੀ ਪਾਰਟੀ, ਇਹ ਕੱਲੇ ਕੇਜਰੀਵਾਲ ਦੇ ਨਾਮ ਤੇ ਰਜਿਸਟਰਡ ਹੋਈ ਹੈ ਤੇ ਝਾੜੂ ਦਾ ਨਿਸ਼ਾਨ ਵੀ ਕੱਲੇ ਉਹਦੇ ਨਾਮ ਤੇ ਰਜਿਸਟਰਡ ਹੋਇਆ। ਜਦੋਂ ਇੱਕ ਹਵਾਲੇ ਦੇ ਕੇਸ ਦੇ ਵਿੱਚ ਕਨਵੀਨਰ ਫਸਦਾ ਆ, ਤਾਂ ਉਹ ਜਿਹੜੇ ਸਾਰੇ ਪੈਸੇ ਸੀ ਉਹ ਇਹਨੇ ਪ੍ਰਧਾਨ ਮੰਤਰੀ ਬਣਨ ਵਾਸਤੇ ਆਮ ਆਦਮੀ ਪਾਰਟੀ ਦੇ ਵਿੱਚ ਖਰਚ ਕੀਤੇ, private limited company Aam Aadmi party. ਤੇ ਜਿਹੜੀ ਗੋਆ ਦੀਆਂ ਇਲੈਕਸ਼ਨਾਂ ਦੇ ਵਿੱਚ ਸਾਬਤ ਹੋ ਗਿਆ, ਗੁਜਰਾਤ ਵਾਲੀਆਂ 'ਚ ਨੀਅਰਲੀ ਸਾਬਤ ਹੋ ਗਿਆ। ਰਾਘਵ ਚੱਡਾ ਜਿਹੜਾ ਉਹ ਭੱਜ ਗਿਆ, ਲੰਡਨ ਆ ਗਿਆ। ਇਲੈਕਸ਼ਨਾਂ ਦੇ ਮੌਕੇ ਤੇ ਬੋਲਣ ਵਾਲਾ ਲੀਡਰ, ਉਹਦੀ ਲੋੜ ਨਹੀਂ ਹੁੰਦੀ ਇੰਡੀਆ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਡੇ ਸਾਹਮਣੇ ਕ੍ਰਾਈਮ ਦੀ ਦੁਨੀਆ ਦੀਆਂ ਤੇ ਰਾਜਨੀਤੀ ਦੀਆਂ ਵੱਖੋ-ਵੱਖ ਖਬਰਾਂ, ਵੱਖੋ-ਵੱਖ ਕਹਾਣੀਆਂ ਲੈ ਕੇ ਆਉਂਦੇ ਹਾਂ। ਉਸੇ ਹੀ ਤਰ੍ਹਾਂ ਇੱਕ ਹੋਰ ਖੁਲਾਸਾ, ਇੱਕ ਕਹਾਣੀ ਲੈ ਕੇ ਆਏ ਹਾਂ ਖਬਰ ਦੇ ਰੂਪ ਦੇ ਵਿੱਚ, ਜਿਸ ਦੇ ਵਿੱਚ ਮੇਜਰ ਸੰਧੂ ਨੇ ਵੱਡੇ ਖੁਲਾਸੇ ਕੀਤੇ ਆ ਪੰਜਾਬ ਦੀ ਮੌਜੂਦਾ ਸਰਕਾਰ ਖਿਲਾਫ। ਮੇਜਰ ਸਿੰਘ ਸੰਧੂ ਨੇ ਆਪ ਪਾਰਟੀ ਦੇ ਕੇਜਰੀਵਾਲ ਤੇ ਰਾਘਵ ਚੱਡੇ ਦੇ ਖਿਲਾਫ ਬੋਲਿਆ ਗਾ ਧਾਵਾ। ਸੰਧੂ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਆਪ ਪਾਰਟੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਹੈ ਜਿਸ ਦਾ ਮਾਲਕ ਇਕੱਲਾ ਕੇਜਰੀਵਾਲ ਆ। ਮੇਜਰ ਸੰਧੂ ਨੇ ਆਪ ਪਾਰਟੀ ਦੇ ਇੱਕ ਵੱਡੇ ਵਿਧਾਇਕ ਦਾ ਨਾਂ ਲਿਆ, ਜਿਸ ਤੇ ਮੇਜਰ ਸੰਧੂ ਨੇ ਆਰੋਪ ਲਾਇਆ ਵੀ ਉਹਨੇ ਸਤਾਈ ਸੌ ਕਰੋੜ ਰੁਪਈਆ ਯੂਕੇ ਦੇ ਵਿੱਚ ਆ ਕੇ ਬਿਟਕੋਇਨ ਨਾਂ ਦੀ ਕੰਪਨੀ 'ਚ ਇਨਵੈਸਟ ਕੀਤਾ ਗਾ। ਕਿੱਥੋਂ ਆਇਆ ਉਹ ਸਤਾਈ ਸੌ ਕਰੋੜ ਉਸ ਬੰਦੇ ਕੋਲੇ? ਪੰਜਾਬ ਦਾ ਪੈਸਾ ਹੈਗਾ ਜਾਂ ਦਿੱਲੀ ਦਾ ਪੈਸਾ ਹੈਗਾ? ਤੇ ਮੇਜਰ ਸੰਧੂ ਨੇ ਦੱਸਿਆ ਗਾ ਵੀ ਵੋਟਾਂ ਦੇ ਦਿਨ ਚੱਲਦੇ ਹੈਗੇ, ਐਮਪੀ ਦੇ ਇਲੈਕਸ਼ਨ ਸਿਰ ਤੇ ਆ, ਜਿਹੜੇ ਵਿਧਾਇਕ ਦਾ ਮੇਜਰ ਸੰਧੂ ਨੇ ਨਾਂ ਲਿਆ ਵੀ ਸਤਾਈ ਸੌ ਕਰੋੜ ਰੁਪਇਆ ਇਨਵੈਸਟ ਕਰਕੇ ਉਹ ਯੂਕੇ ਦੇ ਵਿੱਚ ਆਰਾਮ ਨਾਲ ਬੈਠ ਗਿਆ ਵਿਜੇ ਮਾਲੀਏ ਦੀ ਤਰ੍ਹਾਂ। ਯੂਕੇ ਦੇ ਵਿੱਚ ਬਹਿ ਕੇ ਵੀ ਚੋਣਾਂ ਸਿਰ ਤੇ ਹੋਣ ਤੇ ਉਸ ਬੰਦੇ ਨੂੰ ਚਾਹੀਦਾ ਹੈਗਾ ਵੀ ਆ ਕੇ ਆਪਦੀ ਪਾਰਟੀ ਦਾ ਸਾਥ ਦੇਵੇ, ਪਰ ਉਹ ਯੂਕੇ ਦੇ ਵਿੱਚ ਇਸ ਕਰਕੇ ਬੈਠਾ ਵੀ ਕੇਜਰੀਵਾਲ ਜਿਵੇਂ ਜੇਲ੍ਹ ਗਿਆ ਵੀ ਉਹਨੂੰ ਵੀ ਨਾ ਜੇਲ੍ਹ ਦੇ ਵਿੱਚ ਧੱਕ ਦੇਣਾ। ਦੂਸਰਾ ਮੇਜਰ ਸੰਧੂ ਨੇ ਇਹ ਵੀ ਦੱਸਿਆਗਾ ਵੀ ਉਸ ਬੰਦੇ ਨੇ ਸਤਾਈ ਸੌ ਕਰੋੜ ਇਨਵੈਸਟ ਕਰਨ ਤੋਂ ਬਾਅਦ ਆਪਣੇ ਗਨਮੈਨ ਰੱਖਿਆ, ਜਿਨ੍ਹਾਂ ਨੂੰ ਅੱਠ ਅੱਠ ਸੌ ਪਾਉਂਡ, ਹਜ਼ਾਰ ਹਜ਼ਾਰ ਪਾਉਂਡ ਇੱਕ ਦਿਨ ਦੇ ਦੇ ਰਿਹਾ ਹੈਗਾ ਉਹ। ਸੋ ਮੇਜਰ ਸੰਧੂ ਨੇ ਕਈ ਖੁਲਾਸੇ ਕੀਤੇ ਆ, ਤੁਸੀਂ ਪੂਰੀ ਵੀਡੀਓ ਦੇਖਿਓ। ਵੀਡੀਓ ਦੇ ਵਿੱਚ ਮੇਜਰ ਸੰਧੂ ਨੇ ਨਾਮ ਲੈ ਕੇ ਗੱਲਾਂ ਕੀਤੀਆਂ। ਮੇਜਰ ਸੰਧੂ ਨੇ ਤਾਂ ਇੱਥੋਂ ਤੱਕ ਕਹਿਤਾ ਹੈਗਾ, ਅੱਜ ਤੱਕ ਦੇ ਇਤਿਹਾਸ ਦੇ ਵਿੱਚ ਪਹਿਲੀ ਸਰਕਾਰ ਆ ਜਿਸ ਸਰਕਾਰ ਨੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ, ਸਭ ਤੋਂ ਵੱਧ ਭ੍ਰਿਸ਼ਟਾਚਾਰ ਕੀ ਫੈਲਾਇਆ। ਬਾਕੀ ਦੇਖਿਓ ਤੁਸੀਂ ਮੇਜਰ ਸੰਧੂ ਦੀ ਪੂਰੀ ਵੀਡੀਓ ਤੇ ਰਾਜਨੀਤੀ ਨੂੰ ਸਮਝੋ। ਜਿਵੇਂ ਅਕਸਰ ਮੈਂ ਕਹਿੰਦਾ ਹੁੰਦਾ, ਰਾਜਨੀਤੀ ਮੋਟੇ ਦਿਮਾਗ ਤੇ ਭਾਵਨਾ ਵਾਲੇ ਬੰਦੇ ਦਾ ਕੰਮ ਨਹੀਂਗਾ।
ਬਾਕੀ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ। ਤਦ ਤੱਕ ਲਈ ਧੰਨਵਾਦ ਤੇ ਤੁਸੀਂ ਪੂਰੀ ਵੀਡੀਓ ਦੇਖਿਓ ਮੇਜਰ ਸੰਧੂ ਦੀ।
ਇੱਕ ਜਿਹੜਾ ਕਲਾਕਾਰ ਹੈ ਸਾਢੇ ਕੁ ਚਾਰ ਫੁੱਟ ਦਾ ਫਰੀਦਕੋਟ ਵਾਲਾ, ਉਹਨੂੰ ਵੀ ਅੜਾ ਦਿਓ, ਹੈਨਾ। ਬਾਕੀ ਕੀ ਛੁੰਛਣਾ ਰਹਿ ਗਿਆ ਇਹਨਾਂ ਦੇ ਪੱਲੇ?
ਮੈਂ ਨਾ ਅੱਜ
ਜਿਨ੍ਹਾਂ ਬੰਦਿਆਂ ਕੋਲੇ ਕੈਂਡੀਡੇਟ ਹੀ ਹੈ ਨਹੀਂ ਖੜੇ ਕਰਨ ਨੂੰ, ਉਹਨਾਂ ਨੂੰ ਵੋਟਾਂ ਕਿਉਂ ਪਾਈਆਂ ਜਾਣ? ਵੋਟਾਂ ਪਾਓ ਸੁਖਪਾਲ ਖਹਿਰੇ ਵਰਗੇ ਨੂੰ, ਜਿਹੜਾ ਜਾ ਕੇ ਕੰਨਾਂ ਦੇ ਕੀੜੇ ਕੱਢੇ ਪਾਰਲੀਮੈਂਟ ਦੇ ਵਿੱਚ।
ਬਿਲ ਯਾ
ਇਹੋ ਜਿਹੇ ਪਾਰਟੀ ਨੂੰ ਦੇਖ ਕੇ ਬਿਲਕੁਲ ਕੋਈ ਵੋਟਾਂ ਨਾ ਪਾਓ।
ਯਾ ਯਾ
ਇਹਨਾਂ ਮੰਤਰੀਆਂ ਨੂੰ ਇਹ ਪੁੱਛਣਾ ਚਾਹੀਦਾ ਸੀ ਉਹਨੂੰ ਰਤਨ ਨੂੰ ਕਿ ਐਮਪੀ ਵੱਡਾ ਹੁੰਦਾ ਹੈ ਕਿ ਮਿਨਿਸਟਰ ਵੱਡਾ ਹੁੰਦਾ?
ਨਹੀਂ, ਇਹ ਤੁਹਾਡੀ ਜਿਹੜੀ ਗੱਲ ਆ ਉਹ ਸਹੀ ਨਿਕਲੀ ਨਾ, ਅਸਲ ਦੇ ਵਿੱਚੋਂ ਖੁਸ਼ ਹੈ ਨਹੀਂ ਗਾ ਉਹ ਵੀ।
ਨਹੀਂ, ਖੁਸ਼ ਕੋਈ ਵੀ ਨਹੀਂ ਬਾਈ ਜੀ।
ਜੀ ਜੀ
ਮੰਤਰੀ ਤੋਂ ਤੁਸੀਂ ਲੈ ਕੇ ਯਾਰ ਕਿਸੇ ਨੂੰ ਗੱਡੀ ਚੋਂ ਲਾਹ ਕੇ ਤੁਸੀਂ ਕਹੋ ਇਹਨੂੰ ਸਾਈਕਲ ਤੇ ਜਾਇਆ ਕਰੋ।
ਬਿਲਕੁਲ।
ਹਜੇ ਤਾਂ ਦੋ ਹੀ ਸਾਲ ਹੋਏ ਆ ਨਾ, ਸਵਾਦ ਵੀ ਨਹੀਂ ਆਇਆ ਮੰਤਰੀ ਬਣਨ ਦਾ, ਹਜੇ ਤਿੰਨ ਸਾਲ ਹੋਰ ਪਏ ਆ।
ਮੇਰੇ ਖਿਆਲ 'ਚ ਸ਼ਾਇ- ਸ਼ਾਇਦ ਦੋ ਬਣਨਗੇ, ਜੇ ਬਣ ਗਏ ਤਾਂ ਸ਼ਾਇਦ ਹੋਵੇ।
ਅੱਛਾ, ਉਧਰ ਲਾਲਾ ਜੀ ਜਿਹੜੇ ਨੇ ਉਹ ਦਿੱਲੀ ਜੇਲ੍ਹ ਦੇ ਵਿੱਚ ਅੱਗੇ ਸਾਰੀ ਉਮਰ ਅਠਾਈ ਸਾਲ ਹੋ ਗਏ ਉਹਨਾਂ ਨੇ ਸ਼ੂਗਰ ਦਾ ਦਾਣਾ ਨਹੀਂ ਪਾ ਕੇ ਪੀਤਾ ਚਾਹ 'ਚ। ਹੁਣ ਉਹ ਕਹਿੰਦੇ ਸਾਨੂੰ ਸ਼ੂਗਰ ਦਿਓ। ਉਹ ਕਹਿੰਦੇ ਵੀ ਮਾਰਨਾ ਤੈਨੂੰ, ਤੂੰ ਤਾਂ ਸ਼ੂਗਰ ਦਾ ਮਰੀਜ਼ ਹੈ ਆਲਰੇਡੀ। ਉਹ ਚੀਨੀ ਪਾ ਕੇ ਚਾਹ ਪੀਣ ਲੱਗ ਗਿਆ ਹੁਣ ਕਿ ਮੈਂ ਅੰਦਰੋਂ ਬਿਮਾਰ ਹੋਵਾਂ ਤੇ ਫਿਰ ਮੈਂ ਹਸਪਤਾਲ ਜਾਵਾਂ।
ਜੀ ਜੀ ਜੀ
ਉੱਥੇ ਕਹਿੰਦੇ ਗਿੱਠ ਗਿੱਠ ਦੇ ਮੱਛਰ ਆ ਉੱਥੇ, ਉਹਦੇ ਚੁੱਤੜਾਂ ਤੇ ਲੜਦੇ ਆ ਤਿਹਾੜ ਜੇਲ੍ਹ 'ਚ, ਹਨਾ। ਲਾਲਾ ਜੀ ਤੰਗ ਹੋਇਆ ਪਿਆ ਕਿਉਂਕਿ ਲਾਲਾ ਜੀ ਨੂੰ ਹੁਣ ਆਦਤ ਪਈ ਹੋਈ ਹੈ ਜਿੱਦਾਂ ਲਾਲੇ ਰਹਿੰਦੇ ਹੁੰਦੇ ਆ ਕਿ ਏਸੀ ਦੇ ਵਿੱਚ ਚੰਗੇ ਸਵੀਮਿੰਗ ਪੂਲ 'ਚ ਗੋਤੇ ਖਾਣ ਦੀ। ਤੇ ਹੁਣ
ਉਹ ਆਖਰੀ ਦ- ਆਖਰੀ ਦਸ ਸਾਲ ਨੇ ਮਹਾਰਾਜਿਆਂ ਦੇ ਕੱਢੇ ਜਨਾਬ, ਕੋਈ ਛੋਟੀ ਗੱਲ ਆ ਹੁਣ ਜੇਲ੍ਹ 'ਚ ਜਾਣਾ?
ਮਤਲਬ ਐਡਾ ਵੱਡਾ ਚਤਰ ਬੰਦਾ ਨਿਕਲਿਆ ਉਹ ਹੱਦੋਂ ਵੱਧ, ਇਹ ਕਮਾਲ ਦੀ ਗੱਲ ਹੈ ਯਾਰ।
ਆ ਭਗਵੰਤ ਮਾਨ, ਭਗਵੰਤ।
ਇੰਨਾ ਤੁਸੀਂ ਦੇਖੋ ਹੁਣ ਜਦੋਂ ਜਾਊਗੀ ਨਾ ਸਰਕਾਰ, ਹਨਾ, ਜਦੋਂ ਕਿਤੇ ਸਰਕਾਰ ਗਈ ਇਹ, ਜਦੋਂ ਇਹਦਾ ਹਿਸਾਬ ਕਿਤਾਬ ਹੋਇਆ, ਸਭ ਤੋਂ ਵੱਡੇ ਘਪਲੇ ਆਮ ਆਦਮੀ ਪਾਰਟੀ ਦੇ ਨਿਕਲਣੇ ਆ ਪੰਜਾਬ ਦੇ। ਸਤਾਈ ਸੌ ਕਰੋੜ ਰੁਪਈਆ ਰਾਘਵ ਚੱਢਾ ਇੱਥੋਂ ਲੈ ਕੇ ਬਿਟਕੋਇਨ ਕੰਪਨੀ 'ਚ ਇਨਵੈਸਟ ਕਰ ਗਿਆ ਯੂਏਈ ਤੇ ਯੂਕੇ ਦੇ ਵਿੱਚ।
ਓ ਮਾਈ ਗੋਡ।
ਲਾ ਲਓ ਹਿਸਾਬ ਤੁਸੀਂ। ਮੈਂ ਉਹਨੂੰ ਦੋ ਵਾਰੀ ਮਿਲਣ ਜਾਇਆ ਤੇ ਇੱਕ ਵਾਰੀ ਵੀ ਬੰਦੇ ਨੇ ਉਹ ਨਹੀਂ ਕੀਤਾ, ਤੇ ਮੇਰੇ ਨਾਲ ਸੱਤ ਅੱਠ ਵਾਰੀ ਗੱਲ ਹੁੰਦੀ ਸੀ ਜਦੋਂ ਚੋਣਾਂ ਹੋਈਆਂ ਸੀ।
ਜੀ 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 ਜੀ
ਹਰ ਚੀਜ਼ ਦੀ ਸਲਾਹ ਕਰਦਾ ਸੀ। ਜੇ ਕੇਜਰੀਵਾਲ ਨਾਲ ਗੱਲ ਕਰਾਉਣੀ ਹੈ ਨਾ ਤਾਂ ਉਹ ਆਪਣੇ ਫੋਨ ਲੈ ਕੇ ਕੇਜਰੀਵਾਲ ਦੇ ਦਫ਼ਤਰ ਜਾਂਦਾ ਸੀ, ਫਿਰ ਗੱਲ ਕਰਦਾ ਹੁੰਦਾ ਸੀ, ਆਪਣੇ ਫੋਨ ਤੋਂ ਹੀ ਕਰਾਉਂਦਾ ਹੁੰਦਾ ਸੀ। ਤੇ ਉਹ ਬੰਦਾ ਮੇਰਾ ਫੋਨ ਨਹੀਂ ਚੁੱਕਦਾ।
ਠੀਕ। ਉਹ ਦੋ ਬਣਨੇ ਇਹਨਾਂ ਦੇ ਮਰ ਕੇ ਜੇ ਬਣੇ ਤਾਂ ਸ਼ਾਇਦ ਉਹ ਵੀ।
ਚਲੋ ਦੋ ਬਣ ਜਾਣ, ਤਿੰਨ ਬਣ ਜਾਣ, ਦੇਖੋ ਆਪਾਂ ਰੋਕਦੇ ਨਹੀਂ, ਲੋਕਾਂ ਦੀ ਮਰਜ਼ੀ ਹੈ ਜਿਹਨੂੰ ਮਰਜ਼ੀ ਵੋਟ ਪਾਉਣ।
ਹੂੰ।
ਪਰ ਦੋ ਸਾਲ ਦੇ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦੇਣਾ ਪੰਜਾਬ ਦੇ ਸਿਰ ਤੇ, ਤੇ ਇੱਕ ਹਜ਼ਾਰ ਕਰੋੜ ਦਾ ਟੈਲੀਵਿਜ਼ਨ ਤੇ ਐਡਵਰਟਾਈਜ਼ਮੈਂਟ ਦਾ ਖਰਚਾ, ਅੱਜ ਤੱਕ ਦਾ ਰਿਕਾਰਡ ਹੈ ਕਿਸੇ ਵੀ ਸਟੇਟ ਦਾ, ਇੰਡੀਆ ਦੀ ਦਾ।
ਹੂੰ।
ਇਹ ਰੰਗਲਾ ਪੰਜਾਬ ਬਣਾਇਆ ਪੋਸਟਰਾਂ ਦੇ ਵਿੱਚ, ਰੰਗਲਾ ਪੰਜਾਬ ਬਣਾਇਆ ਟੈਲੀਵਿਜ਼ਨ ਦੀ ਐਡਵਰਟਾਈਜ਼ਮੈਂਟ ਦੇ ਵਿੱਚ, ਤੇ ਨਸ਼ਾ ਖਤਮ ਕੀਤਾ ਐਡਵਰਟਾਈਜ਼ਮੈਂਟ ਦੇ ਵਿੱਚ, ਹਨਾ, ਨੌਕਰੀਆਂ ਦਿੱਤੀਆਂ ਐਡਵਰਟਾਈਜ਼ਮੈਂਟ ਦੇ ਵਿੱਚ।
ਮੀਤ ਹੀ। ਹੂੰ।
ਉਹ ਧਰਨੇ ਦਸ ਗੁਣਾ ਹੋਰ ਵੱਧ ਗਏ।
ਅੰਡੇ ਅੰਡੇ ਦਾ ਵੀ ਮੁਆਵਜ਼ਾ ਦੇਣਾ, ਮੁਰਗੀ ਦਾ ਵੀ ਮੁਆਵਜ਼ਾ ਦੇਣਾ ਮਰੀ ਹੋਈ ਦਾ। ਉਹ ਅਜੇ ਤੱਕ ਜਾਨ ਨੂੰ ਪਿੱਟੀ ਜਾਂਦੇ ਆ।
ਭਾਜੀ ਬਣਾਇਆ ਇਹਨਾਂ ਲੋਕਾਂ ਨੂੰ ਬੜਾ।
ਫੋਨ ਲਾ, ਮੈਂ ਕੱਲ ਫੋਨ ਲਾ ਬੈਠਾ ਨਵਜੋਤ ਮਹਿਤੇ ਨੂੰ, ਬਹੁਤ ਜ਼ਿਆਦਾ ਅਜੀਜ਼ ਹੁੰਦਾ ਸੀ ਭਗਵੰਤ ਮਾਨ ਦਾ, ਮਤਲਬ ਚਾਰ ਚਾਰ ਵਾਰੀ ਫੋਨ ਕਰਨਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਵੇਂ ਖੁਸ਼ਕ ਜਾ ਹੋਇਆ ਬੈਠਾ ਵੀ ਹੁਣ ਮੁੱਖ ਮੰਤਰੀ ਸਾਹਿਬ ਨੇ ਫੋਨ ਨਹੀਂ ਕੀਤਾ? ਕਹਿੰਦਾ ਨਾ ਹੁਣ ਨਹੀਂ ਕੀਤਾ, ਹੁਣ ਤਾਂ ਕਹਿੰਦਾ ਜੇ ਮੈਨੂੰ ਥਾਲੀ 'ਚ ਰੱਖ ਕੇ ਵੀ ਦਵੇ ਮੈਂ ਤਾਂ ਵੀ ਨਹੀਂ ਲੈਣਾ। ਮੈਂ ਕਿਹਾ ਕਿਉਂ? ਕਹਿੰਦਾ ਇਹਨਾਂ ਨੇ ਤਾਂ ਲੋਕੀ ਕਹਿੰਦੇ ਆ ਕਿ ਥੁੱਕ ਕੇ ਚੱਟ ਲਿਆ, ਇਹਨਾਂ ਤਾਂ ਕਹਿੰਦਾ ਹੱਕ ਕੇ ਚੱਟ ਲਿਆ। ਮਤਲਬ ਸਾਡੀ ਇੰਨੀ ਬੇਇੱਜ਼ਤੀ ਹੈ, ਇੰਨੀ ਬੇਇੱਜ਼ਤੀ ਕਹਿੰਦਾ ਸਾਡੀ ਕਰਾਤੀ ਇਹਨਾਂ ਨੇ। ਮੈਂ ਕਿਹਾ ਕਿਉਂ? ਫਿਰ ਹੁਣ ਮੈਂ ਕਿਹਾ ਤੇਰੇ ਹਿਸਾਬ ਨਾਲ ਮੁੱਖ ਮੰਤਰੀ ਦੇ, ਕਹਿੰਦਾ ਮੁੱਖ ਮੰਤਰੀ ਦੇ ਪੱਲੇ ਦੋ ਚੀਜ਼ਾਂ ਰਹਿ ਗਈਆਂ। ਕਹਿੰਦਾ, ਮੈਂ ਕਿਹਾ ਕੀ ਰਹਿ ਗਿਆ? ਕਹਿੰਦਾ ਇੱਕ ਹੈਲੀਕਾਪਟਰ ਰਹਿ ਗਿਆ, ਇੱਕ ਸ਼ਾਮ ਨੂੰ ਕਹਿੰਦਾ ਬਲੈਕ ਲੇਬਲ ਦੀ ਬੋਤਲ ਰਹਿ ਗਈ, ਕਹਿੰਦਾ ਹੋਰ ਤਾਂ ਕੱਖ ਨਹੀਂ ਉਹਦੇ ਕੋਲ। ਮਤਲਬ ਉਹਦਾ ਸਭ ਤੋਂ ਕਲੋਜ਼ ਬੰਦਾ ਇਹ ਕਹਿ ਰਿਹਾ। ਇਹ ਜਿਹੜੇ ਐਕਟਰ ਹੁੰਦੇ ਆ ਨਾ ਜੀ, ਉਹ ਰੋਣ 'ਚ ਵੀ ਤੇ ਹੱਸਣ 'ਚ ਵੀ ਸਕਿੰਟਾਂ 'ਚ ਆਪਣਾ ਮੂਡ ਬਦਲ ਲੈਂਦੇ ਆ।
ਆ ਬਿਲਕੁਲ।
ਤੇ ਅਸੀਂ ਹਾਂ ਇਹ ਇਹਨਾਂ ਤੇ ਬਿਲਕੁਲ ਨਹੀਂ ਉਹ ਕਰਨੀ ਚਾਹੀਦੀ। ਮੈਂ ਉਹਨੂੰ ਕਿ ਉਹ ਜਿਹੜੀ ਪੰਜ ਮਿੰਟ ਵਾਲੀ ਕਹਿੰਦੀ ਸੀ ਐ ਐਮਐਸਪੀ ਦੇ ਦੇਵਾਂਗੇ, ਉਹਦੇ ਡੈਡੀ ਨੂੰ ਮੈਂ ਫੋਨ ਕੀਤਾ ਜੋਧੇ ਮਾਨ ਨੂੰ, ਹਨਾ।
ਜਾਂਦੇ ਨੇ।
ਮੈਂ ਕਿਹਾ ਵੀ ਬੀਬੀ ਦੀ ਆਪਾਂ, ਕਹਿੰਦਾ ਵੀ ਉਹ ਨਹੀਂ ਸੰਧੂ ਸਾਹਿਬ, ਕਹਿੰਦਾ ਤੂੰ ਤੁਹਾਡੇ ਥੋੜਾ ਸਟ੍ਰਿਕਟ ਹੁੰਦੇ ਆ ਕਹਿੰਦਾ ਕੁਐਸਚਨ। ਮੈਂ ਕਿਹਾ ਅੱਛਾ। ਮੈਂ ਨਾ ਉਹਨਾਂ ਦਾ ਇਲਾਜ ਕਰਦਾ ਆ ਜਿਨ੍ਹਾਂ ਦਾ ਇਲਾਜ ਹੋ ਸਕਦਾ, ਜਿਨ੍ਹਾਂ ਦਾ ਡਾਕਟਰ ਨੇ ਜਵਾਬ ਦੇਤਾ ਕਿ ਵੀ ਇਹ ਕਮਲਿਆਂ ਦਾ ਇਲਾਜ ਕੋਈ ਨਹੀਂ ਹੋ ਸਕਦਾ, ਉਹਦਾ ਮੈਂ ਇਲਾਜ ਨਹੀਂ ਕਰਦਾ, ਫਿਰ ਉਹਨਾਂ ਦਾ ਮੈਂ ਪੰਪ ਹੀ ਦਿੰਦਾ। ਲਾਲਾ ਜੀ, ਜਿਹੜੇ ਲਾਲਾ ਜੀ ਹੈ ਨਾ ਕੇਜਰੀਵਾਲ ਸਾਹਿਬ, ਉਹ ਚੀਨੀ ਪਾ ਕੇ ਚਾਹ ਪੀਣ ਲੱਗ ਗਏ। ਉਹ ਕਹਿੰਦੇ ਕਿ ਤੁਹਾਨੂੰ ਜਿਹੜੀ ਇਹ ਮੈਡੀਕਲ ਰਿਪੋਰਟ ਹੈ ਨਾ, ਜਿਹੜੇ ਜੇਲ੍ਹ ਵਾਲੇ ਕਹਿੰਦੇ ਆ ਕਿ ਮੈਡੀਕਲ ਰਿਪੋਰਟ ਤੁਹਾਡੀ ਕਹਿ ਰਹੀ ਹੈ ਕਿ ਤੁਸੀਂ ਸ਼ੂਗਰ ਦੇ ਬਹੁਤ ਸੀਰੀਅਸ ਮਰੀਜ਼ ਹੋ, ਅਸੀਂ ਤੁਹਾਨੂੰ ਸ਼ੂਗਰ ਪਾ ਕੇ ਚਾਹ ਨਹੀਂ ਦੇ ਸਕਦੇ। ਤੇ ਉਹਨਾਂ ਨੇ ਪਟੀਸ਼ਨ ਪਾਤੀ, ਰਿਟ ਪਾਤੀ ਉਹਨਾਂ ਨੇ ਕੋਰਟ ਦੇ ਵਿੱਚ ਕਿ ਮੈਨੂੰ ਡਾਕਟਰ ਨਾਲ ਕੰਸਲਟ ਕੀਤਾ ਜਾਵੇ। ਹੁਣ ਉਹ ਡਾਕਟਰ ਦੇ ਬਹਾਨੇ ਨਾ ਮਾੜਾ ਜਿਹਾ ਜੇਲ੍ਹ ਤੋਂ ਬਾਹਰ ਜਾਣਾ ਚਾਹੁੰਦੇ ਆ, ਹੁਣ ਕੋਰਟ ਇਜਾਜ਼ਤ ਨਹੀਂ ਦਿੰਦੀ।
ਭਗਵੰਤ ਮਿਲਣ ਗਿਆ ਸੀ।
ਮੈਂ ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਿਆ ਸੀ, ਹੱਥ ਬੰਨ੍ਹ ਕੇ ਸੁਣ ਲਿਆ ਕਰੋ ਜਿਹੜੀ ਇੰਪੋਰਟੈਂਟ ਗੱਲ ਹੁੰਦੀ ਹੈ। ਭਗਵੰਤ ਮਾਨ ਨੂੰ ਨਾ ਕੇਜਰੀਵਾਲ ਨੂੰ ਦੇਖ ਕੇ ਆਪਣਾ ਸਮਾਂ ਯਾਦ ਆ ਗਿਆ, ਤਾਂ ਰੋਇਆ ਸੀ,
ਹਾਏ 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 ਹਾਏ,
ਹੂੰ ਹੂੰ।
ਗੱਲ ਸੱਚੀ।
ਕਿਉਂਕਿ ਆਪਣੇ ਦਿਨ ਵੀ ਚੇਤੇ ਆ ਜਾਂਦੇ ਆ ਨਾ।
ਵੈਸੇ ਵੈਸੇ ਜਿਹੜੀ
ਹੁਣ ਦੇਖੋ, ਮੈਂ ਬੇਈਮਾਨੀ ਕੀਤੀ ਹੈ, ਤੁਸੀਂ ਬੇਈਮਾਨੀ ਕੀਤੀ ਹੈ, ਕਿਸੇ ਨੂੰ ਪਤਾ ਨਹੀਂ ਹੈਗਾ, ਪਰ ਤੁਹਾਨੂੰ ਤਾਂ ਪਤਾ ਹੈ ਨਾ, ਤੁਹਾਡਾ ਦਿਲ ਤਾਂ
ਸਹੀ ਗੱਲ ਹੈ, ਸਹੀ ਗੱਲ ਹੈ।
ਰਾਈਟ
ਦੱਸ ਰਿਹਾ ਮੈਂ ਕਿਹਦੇ ਕਿਹਦੇ ਨਾਲ ਝੂਠ ਬੋਲਿਆ, ਕਿਹਦੇ ਨਾਲ ਮੈਂ ਬੇਈਮਾਨੀ ਕੀਤੀ, ਕਿਹਦੇ ਤੋਂ ਮੈਂ ਪਰਦਾ ਰੱਖਿਆ, ਹੈਨਾ, ਕਿਹਦੇ ਮੈਂ ਕਿਹਦੇ ਕਿਹਦੀਆਂ ਮੈਂ ਜੜਾਂ ਵੱਢੀਆਂ।
ਰਾਈਟ। ਹੂੰ
ਉਹ ਭਗਵੰਤ ਨੂੰ ਤਾਂ ਪਤਾ, ਜੇ ਹੋਰ ਨਹੀਂ ਕਿਸੇ ਨੂੰ ਪਤਾ।
ਹੂੰ ਹੂੰ।
ਸਹੀ ਗੱਲ ਹੈ, ਸਹੀ ਗੱਲ ਹੈ।
ਮਾਨ ਸਾਹਿਬ।
ਜੇ ਗਲਤ ਕਿਹਾ ਤਾਂ ਦੱਸੋ।
ਇਨ ਇਹ ਸਭ ਭਗਵਾਨ।